ਇਸ ਵੇਲੇ ਦੀ ਮੰਦਭਾਗੀ ਖਬਰ ਤੁਹਾਨੂੰ Garhshankar ਬੰਗਾ ਰੋਡ੍ਹ ਪਿੰਡ ਡਘਾਮ ਦੇ ਕੋਲ ਸੀਮਿੰਟ ਦੇ ਨਾਲ ਭਰੇ ਕੈਂਟਰ ਦਾ ਮਾਨਸਿਕ ਸੰਤੁਲਨ ਵਿਗੜਨ ਦੇ ਕਾਰਨ ਸਫੇਦੇ ਜਾ ਟਕਰਾਇਆ, ਜਿਸ ਦੇ ਕਾਰਨ ਕੈਂਟਰ ਸਵਾਰ ਦੀ ਤਾਂ ਮੌਕੇ ਦੇ ਉੱਤੇ ਮੌਤ ਹੋ ਗਈ। ਜਾਣਕਾਰੀ ਅਨੁਸਾਰ ਦੱਸ ਦਈਏ ਕਿ ਸੀਮਿੰਟ ਦੇ ਨਾਲ ਭਰੇ ਕੈਂਟਰ ਸ਼੍ਰੀ ਅਨੰਦਪੁਰ ਸਾਹਿਬ ਵਾਲੀ ਸਾਈਡ ਤੋਂ ਆ ਰਿਹਾ ਸੀ ਅਤੇ ਇਹ ਬੰਗਾ ਵੱਲ ਨੂੰ ਜਾਣਾ ਸੀ। ਜਦ ਉਕਤ ਸਥਾਨ ਤੇ ਪਹੁੰਚਿਆ ਤਾਂ ਮਾਨਸਿਕ ਸੰਤੁਲਨ ਵਿਗੜਨ ਦੇ ਕਾਰਨ ਸਫੇਦੇ 'ਚ ਜਾ ਟਕਰਾਇਆ, ਜਿਸ ਤੋਂ ਬਾਅਦ ਉਸ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਐਸਐਚਓ ਬਲਜਿੰਦਰ ਸਿੰਘ ਮੱਲੀ ਨੇ ਦੱਸਿਆ ਕਿ ਸੂਚਨਾ ਮਿਲਦੇ ਹੀ ਤੁਰੰਤ ਹਾਦਸੇ ਵਾਲੀ ਸਥਾਨ ਤੇ ਪਹੁੰਚ ਕੇ ਭਾਰੀ ਮੁਸ਼ਕਲਾਂ ਦੇ ਨਾਲ ਕੈਂਟਰ ਦੇ ਵਿੱਚ ਫਸੇ ਡਰਾਈਵਰ ਨੂੰ ਬਾਹਰ ਕੱਢਿਆ ਗਿਆ, ਜਿਸ ਮੌਕੇ ਦੇ ਉੱਤੇ ਉਸ ਦੀ ਮੌਤ ਹੋ ਗਈ। ਮ੍ਰਿਤਕਾ ਦੀ ਪਹਿਚਾਣ ਜੀਵਨ ਕੁਮਾਰ, ਉਮਰ 40 ਸਾਲ, ਪਿੰਡ ਮੰਗੂਵਾਲ ਨਵਾਂ ਸ਼ਹਿਰ ਵਜੋਂ ਹੋਈ। ਮ੍ਰਿਤਕਾ ਦੀ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ Garhshankar ਦੇ ਵਿੱਚ ਭੇਜਿਆ ਗਿਆ ਤੇ ਪੁਲਿਸ ਨੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਹੋਰ ਕੀ ਕੁਝ ਕਹਿਣਾ ਹੈ, ਆਓ ਉਹਨਾਂ ਦੀ ਜ਼ਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar channel ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, Garhshankar.
ਇੱਕ ਜਿਹੜਾ ਕੈਂਟਰ ਸੀਗਾ, ਉਹਦੇ ਸੀਮਿੰਟ ਲੱਦਿਆ ਸੀਗਾ। ਉਹ ਜਦੋਂ ਡਘਾਮ ਦੇ ਲਾਗੇ, ਕਿਉਂਕਿ ਧੁੰਦ ਬਹੁਤ ਸੰਘਣੀ ਸੀਗੀ, ਜਦੋਂ ਡਘਾਮ ਦੇ ਲਾਗੇ ਗਿਆ ਤੇ ਉਹਦਾ ਸੰਤੁਲਨ ਵਿਗੜਿਆ, ਉਹਨੂੰ ਕੋਈ ਦਿਖਿਆ ਨਹੀਂਗਾ। ਉਹ ਜਿਹੜੀ ਉਹਦੀ ਗੱਡੀ ਸੀ, ਸਿੱਧੀ ਸਫੈਦੇ ਦੇ ਵਿੱਚ ਜਾ ਕੇ ਲੱਗੀ। ਕਿਉਂਕਿ ਜਦੋਂ ਅਸੀਂ ਮੌਕੇ ਤੇ ਗਏ ਹਾਂ, ਬੁਰੀ ਤਰ੍ਹਾਂ ਫਸਿਆ ਸੀਗਾ ਵਿਚਾਰਾ ਉਹ। ਮੁੜ ਕੇ ਅਸੀਂ ਬਹੁਤ ਮੁਸ਼ੱਕਤ ਹੈ, ਸਾਡੇ ਜਿਹੜੇ ਇਲਾਕੇ ਡਘਾਮ ਦੇ ਸਰਪੰਚ ਜੱਸੀ, ਉਹਨੂੰ ਕਿਹਾ ਸੀ, ਹੋਰ ਮਤਲਬ ਇਲਾਕੇ ਦੇ ਕਾਫੀ ਲੋਕ ਉੱਥੇ ਇਕੱਠੇ ਹੋ ਗਏ। ਇੱਕ ਕੋਈ ਬੰਦੇ ਵਿਚਾਰੇ ਬਾਬਾ ਜੀ ਦੇ ਜਾਂਦੇ ਸੀ, ਬਾਬੇ ਬਾਲਕ ਨਾਥ ਤੇ, ਉਹ ਵੀ ਵਿਚਾਰੇ ਉੱਥੇ ਮੌਕੇ ਤੇ ਆ ਗਏ। ਉਹਨਾਂ ਨੇ ਬਹੁਤ ਸਾਡੀ ਮਦਦ ਕੀਤੀ। ਅਸੀਂ ਤਕਰੀਬਨ 8, 10, 7-8 ਘੰਟਿਆਂ ਤੋਂ ਬਾਅਦ ਉਹਦੀ ਜਿਹੜੀ ਇਹਦੀ ਡੈੱਡ ਬਾਡੀ ਅਸੀਂ ਉੱਥੋਂ ਕੈਂਟਰ ਚੋਂ ਕੱਢੀ ਆ। ਕੱਢ ਕੇ ਫਿਰ ਡੈੱਡ ਬਾਡੀ ਅਸੀਂ ਜਿਹੜੀ ਆ, ਜਿਹੜਾ ਰੋਡ ਕਲੀਅਰ ਕਰਾਇਆ ਸੀਗਾ ਤੇ ਫਿਰ ਉਹਦੀ ਡੈੱਡ ਬਾਡੀ ਅਸੀਂ ਲਿਆ ਕੇ ਸਿਵਲ ਹਸਪੀਟਲ ਮੋਰਚਰੀ ਦੇ ਵਿੱਚ ਰੱਖੀ ਆ ਤੇ ਮੁਤਾਬਕ ਜੋ ਵੀ ਉਹਦੀ ਕਾਰਵਾਈ ਬਣਦੀ ਅਸੀਂ ਕਰ ਰਹੇ ਹਾਂ। ਤੇ ਮੈਂ ਹਮੇਸ਼ਾ ਜਿਹੜੇ ਆਪਣੇ ਭਰਾ ਜਿਹੜੇ ਰਾਹਗੀਰ ਆ, ਜਿਹੜੇ ਜਾਂਦੇ ਆ ਰਾਤ ਨੂੰ, ਮੈਂ ਬੇਨਤੀ ਕਰਦਾ ਕਿ ਥੋੜ੍ਹਾ ਸਮਾਂ ਸਿਰ ਚੱਲ ਜਿਆ ਕਰੋ, ਕਿਉਂਕਿ ਧੁੰਦ ਜਿਹੜੀ ਬਹੁਤ ਪੈ ਰਹੀ ਹੈ, ਜਿਹਦੇ ਨਾਲ ਕਾਫੀ ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ। ਤੇ ਮੈਂ ਫੇਰ ਅਵੇਅਰ ਕਰਦਾ ਵੀ ਹਮੇਸ਼ਾ ਆਪਣੀ ਜਿਹੜੀ ਲਾਈਫ ਬਹੁਤ ਜ਼ਰੂਰੀ ਆ ਤੇ ਆਪਣਾ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਵੇਖ ਕੇ ਚੱਲਿਆ ਕਰੋ ਬਸ।
ਸਰ, ਜਿਹੜਾ ਡੈੱਡ ਬੋਡੀ ਹੈ, ਕੀ ਨਾਂ ਸੀ ਵਿਅਕਤੀ ਦਾ ਤੇ ਕਿੱਥੋਂ ਸੀ?
ਨਾ ਹੀ ਉਹ ਵੈਰੀਫਾਈ ਕਰ ਰਹੇ ਹਾਂ, ਜਦੋਂ ਵਾਰਸ ਨਹੀਂ ਆਏ, ਜਦੋਂ ਵਾਰਸ ਆ ਗਏ ਅਸੀਂ ਨਾਲ ਹੀ ਕਰਕੇ ਦੇਖੋ ਚੁੱਪ ਕਰਾਂਗੇ।
ਹਾਂਜੀ, ਨਾਮ ਵਗੈਰਾ ਪਤਾ ਨਹੀਂ?
ਅਜੇ ਪਤਾ ਨਹੀਂ ਜੀ ਉਹਦਾ।
ਠੀਕ। ਬਹੁਤ।